ਸਵਾਗਤ ਹੈ ਕਿਸਾਨ ਭਰਾਵੋ ਤੁਹਾਡਾ ਸਾਡੇ Organic Kheti YouTube channel ਦੇ ਵਿੱਚ। ਪਿਛਲੇ ਤਰ੍ਹਾਂ ਹੀ ਤੁਹਾਨੂੰ ਪਤਾ ਹੀ ਹੈ, ਆਪਾਂ ਐਤਕੀ ਪਨੀਰੀ ਦਾ ਕੰਮ ਕੀਤਾ ਹੋਇਆ ਤੇ ਪਟਾਈ ਪੂਰੇ ਜ਼ੋਰਾਂ 'ਤੇ ਚੱਲ ਰਹੀ ਹੈ। ਪਟਾਈ ਸ਼ੁਰੂ ਹੋ ਗਈ ਹੈ ਤੇ ਲਾਉਣ ਦਾ ਸਮਾਂ ਵੀ ਚੰਗਾ ਹੁਣ। ਜਿਹੜੇ ਵੀ ਮੇਰੇ ਵੀਰ ਲਾਉਣਾ ਚਾਹੁੰਦੇ ਨੇ ਪਨੀਰੀ, ਉਹ ਆਪਣੇ ਇਸ ਨੰਬਰਾਂ 'ਤੇ ਕੰਟੈਕਟ ਕਰਕੇ ਆਪਣੇ ਤੋਂ ਪਨੀਰੀ ਮੰਗਵਾ ਸਕਦੇ ਨੇ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ, ਪਿਛਲੇ 2 ਸਾਲਾਂ ਦੇ ਵਿੱਚ ਪਿਆਜ਼ ਦਾ ਰੇਟ ਬਹੁਤ ਰਿਹਾ ਤੇ ਉਹਨੂੰ ਦੇਖਦੇ ਹੋਏ ਹਰ ਇੱਕ ਬੰਦਾ ਕੋਸ਼ਿਸ਼ ਕਰਦਾ ਵੀ ਚਲੋ ਆਪਾਂ ਆਪਣੇ ਘਰ ਜੋਗਾ ਪਿਆਜ਼ ਲਾਈਏ। ਤੇ ਬਾਕੀ ਕੁਆਲਿਟੀ ਵਜੋਂ ਤੁਹਾਨੂੰ ਪਤਾ ਹੀ ਹੈ, ਰਤੀਆ onion ਫਾਰਮ ਤੋਂ ਆਪਾਂ ਵੀ ਸੀਡ ਲਿਆ ਹੋਇਆ ਇਹ। ਉਹਨਾਂ ਨੇ ਬੜੇ ਸੁਚੱਜੇ ਢੰਗ ਨਾਲ ਪਨੀਰੀ ਤਿਆਰ ਕੀਤੀ ਹੋਈ ਤੇ ਸੀਡ ਤਿਆਰ ਕੀਤਾ ਹੁੰਦਾ। ਪਿਛਲੀ ਵਾਰੀ ਥੋੜ੍ਹੀ ਜਿਹੀ ਆਪਾਂ ਤੋਂ ਗਲਤੀ ਹੋ ਗਈ ਸੀ, ਸੀਡ ਜ਼ਿਆਦਾ ਪੈ ਗਿਆ ਸੀਗਾ ਤੇ ਪਨੀਰੀ ਬਹੁਤ ਜ਼ਿਆਦਾ ਬਰੀਕ ਹੋ ਗਈ ਸੀ। ਉਹਦੇ ਕਾਰਨ ਪਿਛਲੀ ਵਾਰੀ ਰਿਸਪੌਂਸ ਵੀ ਘੱਟ ਸੀ ਤੇ ਆਪਾਂ ਨੂੰ ਵੀ ਲੋਸ ਗਿਆ। ਐਤਕੀ ਪਨੀਰੀ ਥੋੜ੍ਹੀ ਬਹੁਤ ਵਧੀਆ ਤਰੀਕੇ ਨਾਲ ਢੰਗ ਨਾਲ ਤਿਆਰ ਕੀਤੀ ਹੋਈ ਹੈ ਆਪਣੀ। ਪਿੰਕ ਪਨੀਰੀ ਹੈ ਇਹ ਤੇ ਇਹੀ ਪਿਆਜ਼ ਆਪਣਾ ਸਲਾਦ ਦੇ ਕੰਮ ਆਉਂਦਾ ਤੇ ਇਹਦੀ ਰਹਿਣ ਦੀ ਸ਼ਮਤਾ ਵੀ ਲੰਮੀ ਆ। ਘੱਟੋ ਘੱਟ 6-7 ਮਹੀਨੇ ਇਹ ਆਪਾਂ ਘਰੇ ਰੱਖ ਸਕਦੇ ਹਾਂ ਘਰੇਲੂ ਵਰਤੋਂ ਦੇ ਵਿੱਚ, ਖਰਾਬ ਨਹੀਂ ਹੁੰਦਾ ਇਹ ਜਲਦੀ। ਬਹੁਤ ਵਧੀਆ ਕੁਆਲਿਟੀ ਹੈ ਇਹ, ਜਿਵੇਂ ਕਿ ਰਤੀ ਵਾਲਿਆਂ ਨੇ ਤਿਆਰ ਕਰਕੇ ਆਪਾਂ ਨੂੰ ਦੱਸਿਆ ਹੋਇਆ ਹੈ। ਆਹ ਤੁਸੀਂ ਪਨੀਰੀ ਦੇ ਦਾਣੇ ਦੇਖ ਸਕਦੇ ਹੋ ਕੱਢਦੇ ਹੋਏ। ਬਹੁਤ ਵਧੀਆ ਪਨੀਰੀ ਐਤਕੀ ਵੈਸੇ ਤਿਆਰ ਹੋਈ ਪਿਛਲੇ ਸਾਲ ਨਾਲੋਂ। ਪਿਛਲੇ ਸਾਲ ਬਹੁਤ ਬਰੀਕ ਹੋ ਗਈ ਸੀ। ਚਲੋ ਗਲਤੀ ਆਪਾਂ ਤੋਂ ਹੋ ਗਈ ਸੀ, ਆਪਾਂ ਉਹਨੂੰ ਮੰਨਦੇ ਹਾਂ। ਬਾਕੀ ਪਨੀਰੀ ਜੋ ਵੀ ਹੈਗੀ ਹੈ ਆਪਣੀ, ਇਹ 2 ਕਨਾਲ ਪਨੀਰੀ ਲਾਈ ਹੋਈ ਆਪਾਂ ਨੇ। ਪਿਛਲੀ ਵਾਰੀ 1.5 ਕਨਾਲ ਸੀਗੀ। ਇਹ ਲਾਣੇਦਾਰ ਚੌਂਹਟ ਤੋਂ ਨੇ, ਪਨੀਰੀ ਲੈਣ ਆਏ ਹੋਏ ਨੇ ਆਪਣੇ ਕੋਲ। ਬਾਕੀ ਤੁਸੀਂ ਆਪਣੇ ਜਿਹੜੇ ਪਿਛਲੀ ਵਾਰੀ ਮੇਰੇ ਵੀਰ ਪਨੀਰੀ ਲੈ ਗਏ ਨੇ ਆਪਣੇ ਤੋਂ, ਉਹ ਕਮੈਂਟ ਕਰਕੇ ਆਪਾਂ ਨੂੰ ਜ਼ਰੂਰ ਦੱਸਣ ਪਨੀਰੀ ਦਾ ਰਿਸਪੌਂਸ ਕਿਵੇਂ ਰਿਹਾ ਤੇ ਪਿਆਜ਼ ਕਿਵੇਂ ਰਿਹਾ। ਨਸਰੇਵੇ ਬਾਰੇ ਜਿਹੜੇ ਮੇਰੇ ਵੀਰ ਲੈ ਗਏ ਨੇ ਜ਼ਰੂਰ ਦੱਸਣ। ਪਨੀਰੀ ਤੁਸੀਂ ਐਤਕੀ ਦੇਖ ਸਕਦੇ ਹੋ, ਪਨੀਰੀ ਵਧੀਆ ਐਤਕੀ। ਜਿਵੇਂ ਵੀ ਹੋਇਆ ਤਾਂ ਸਾਨੂੰ ਕਮੈਂਟ ਰਾਹੀਂ ਜ਼ਰੂਰ ਦੱਸਿਓ ਤੇ ਸਾਡੀ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਬਹੁਤ ਬਹੁਤ ਧੰਨਵਾਦ ਜੀ।